ਪੰਡਤ ਜੀ ਪੜ੍ਹ ਰਹੇ ਸੀ ਵਿਆਹ ਦੇ ਬਚਨ, ਪਰ ਕੁੜੀ ਦੇ ਭਰਾ ਨੇ ਪੰਡਤ ਜੀ ਨੂੰ ਰੋਕ ਕੇ ਕਹਿ ਦਿੱਤੀ ਆਹ ਗੱਲ। ਦੋਸਤੋ, ਅਕਸਰ ਵੱਖੋ ਵੱਖਰੇ ਧਰਮਾਂ ਵਿੱਚ ਹਰ ਇੱਕ ਰਿਵਾਜ ਵੱਖਰਾ ਹੁੰਦਾ ਹੈ। ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਇੱਕ ਵਿਆਹ ਦੀ ਹੈ ਅਤੇ ਇਸ ਵਿੱਚ ਪੰਡਤ ਜੀ ਵਿਆਹ ਵਾਲੇ ਮੁੰਡਾ ਕੁੜੀ ਨੂੰ ਵਿਆਹ ਦੇ ਬਚਨ ਪੜ੍ਹ ਕੇ ਸੁਣਾ ਰਹੇ ਸੀ, ਪਰ ਕੋਲ ਬੈਠੇ ਕੁੜੀ ਦੇ ਭਰਾ ਨੇ ਪੰਡਤ ਜੀ ਨੂੰ ਰੋਕ ਕੇ ਕਿਹਾ ਕਿ ਪੰਡਤ ਜੀ, ਇੱਕ ਵਚਨ ਇਹ ਵੀ ਲੈ ਲਵੋ ਕਿ ਹਰ ਰੋਜ਼ ਸਵੇਰੇ ਉੱਠ ਕੇ ਸਵੇਰ ਵਾਲੀ ਚਾਹ ਜੀਜਾ ਜੀ ਬਣਾ ਕੇ ਮੇਰੀ ਭੈਣ ਨੂੰ ਦੇਣ, ਜਿਸ ਨੂੰ ਸੁਣ ਕੇ ਉੱਥੇ ਬੈਠੇ ਸਾਰੇ ਹੀ ਲੋਕ ਹੱਸਣ ਲੱਗ ਪਏ।
पंडित जी।
हाँ जी, क्या हो गया?
मैं कह रहा था कि एक ये वचन ले लो, जब नेहा दीदी सुबह उठे तो जीजा जी ने चाय दी।
ਸੋ ਤੁਹਾਡੇ ਇਸ ਭੈਣ ਭਰਾ ਦੇ ਪਿਆਰ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।